ਰੁੱਖ ਲਗਾਓ, ਧਰਤ ਬਚਾਓ, ਜਿਹੜੇ ਪਾਉਂਦੇ ਸੀਗੇ ਰੌਲਾ। ਮਰ ਜਾਵਾਂਗੇ, ਮੁੱਕ ਜਾਵਾਂਗੇ, ਧਰਤੀ ਹੇਠਾਂ ਪਾਣੀ ਥੋੜ੍ਹਾ। ਹੁਣ ਧਰਤੀ ਤੇ ਪਾਣੀ ਪਾਣੀ, ਦਿਸਦਾ ਨਹੀਂ ਕੋਈ ਰਾਹ। ਡੁੱਬਦੀ ਫਸਲ ਦੇ ਨਾਲ ਹੀ ਡੁੱਬ ਗਏ ਆਸ, ਉਮੀਦ ਤੇ ਚਾਅ। ਕਿੱਥੇ ਗਈ ਉਹ ਪਹਾੜੀ ਮੰਡਲੀ ਮੱਤਾਂ ਦੇਵਣ ਵਾਲੀ? ਅੱਗ ਨਾ ਲਾਓ, ਜ਼ਮੀਨ 'ਚ ਵਾਹੋ ਕੱਖ ਕੰਡ ਪਰਾਲੀ। ਹੁਣ ਕਿਉਂ ਨਹੀਂ ਕੋਈ ਆਇਆ ਅੱਗੇ ਦੇਵਣ ਲਈ ਸਲਾਹ? ਡੁੱਬਦੀ ਫਸਲ ਦੇ ਨਾਲ ਹੀ ਡੁੱਬ ਗਏ ਆਸ, ਉਮੀਦ ਤੇ ਚਾਅ। ਮੌਤ ਦੇ ਕਾਲੇ ਬੱਦਲਾਂ ਅੱਗੇ ਕਿਹੜਾ ਦੱਸ ਹਿੱਕ ਡਾਹਵੇ? ਆਈ ਉੱਤੇ ਆਏ ਨੂੰ ਉਹਨੂੰ ਕੀ ਕੋਈ ਤਰਲੇ ਪਾਵੇ? ਰੱਬਾ, ਤੈਨੂੰ ਪਾਪ ਨਹੀਂ ਲੱਗਦਾ ਐਨੀ ਤਬਾਹੀ ਦਾ? ਡੁੱਬਦੀ ਫਸਲ ਦੇ ਨਾਲ ਹੀ ਡੁੱਬ ਗਏ ਆਸ, ਉਮੀਦ ਤੇ ਚਾਅ। ਬਣਾਓ ਕੋਈ ਸਰਹੱਦ ਪਾਣੀ ਲਈ, ਕਿੱਥੇ ਨੇ ਵੰਡਾਂ ਵਾਲੇ? ਕਿੱਥੇ ਹੈ ਕਾਨੂੰਨ ਨਿਯਮ, ਹੁਣ ਕਿੱਥੇ ਹਾਕਮ ਸਾਰੇ? ਸਾਨੂੰ ਮੁੜ ਨਾ ਮਿਲਿਆ ਕੋਈ ਰਾਜੇ ਰਣਜੀਤ ਜਿਹਾ। ਡੁੱਬਦੀ ਫਸਲ ਦੇ ਨਾਲ ਹੀ ਡੁੱਬ ਗਏ ਆਸ, ਉਮੀਦ ਤੇ ਚਾਅ। ਚੁੱਪ, ਉਦਾਸੀ, ਨਮ ਅੱਖਾਂ ਚੋਂ ਪੜ੍ਹ ਲਈਂ ਹਾਲ ਅਸਾਡਾ। ਅੱਖਰਾਂ ਵਿੱਚ ਜੇ ਬਿਆਨ ਨਾ ਕਰਿਆ, ਗਿੱਲ ਸ਼ਾਇਰ ਤੂੰ ਕਾਹਦਾ? ਉੱਜੜ ਗਿਆਂ ਦੀ ਕਿਹੜੀ ਧਰਤੀ, ਕਿਹੜਾ ਦੱਸ ਗਰਾਂ? ਡੁੱਬਦੀ ਫਸਲ ਦੇ ਨਾਲ ਹੀ ਡੁੱਬ ਗਏ ਆਸ, ਉਮੀਦ ਤੇ ਚਾਅ। ਡੁੱਬਦੇ ਘਰਾਂ ਦੇ ਨਾਲ ਹੀ ਡੁੱਬ ਗਏ ਆਸ, ਉਮੀਦ ਤੇ ਚਾਅ।